ਰੱਬ ਦਾ ਹੀ ਰੂਪ ਜਿਹੜਾ ਰੁੱਖਾਂ ਤਾਈਂ ਪਾਲਦਾ।
ਆਗੂ ਪਹੁੰਚੇ ਹੋਏ ਨੇ।
ਕਿਸੇ ਨੇ
ਤੁਸੀਂ ਤੇਰੀ ਜੇਬ ਨੇੜੇ ਕਰੀਏ।
ਉਧਰ ਕਰ। ਨਹੀਂ, ਓਕੇ ਓਕੇ।
ਪਾਣੀ ਦੇ।
ਢੀਂਗਰਾ ਸਾਹਿਬ ਨੂੰ ਬੁਲਾਓ ਜੀ। ਢੀਂਗਰਾ ਸਾਹਿਬ ਹਾਰ ਟੰਗ ਰਹੇ ਨੇ ਸਾਈਕਲਾਂ।
ਢੀਂਗਰਾ ਸਾਹਿਬ।
ਬਾ ਨਹੀਂ ਹੁੰਦਾ ਯਾਰ, ਖਿੱਚਣੀਆਂ ਖਿੱਚਣੀ ਰਹਿਣ ਦੇ।
ਕਰੀਏ ਜੀ, ਚਲੋ ਜੀ, ਚਲੋ। ਵਾਹ ਜੀ ਵਾਹ, ਤਾੜੀਆਂ ਮਾਰੋ।
ਸੰਵਾਦ ਗਰੁੱਪ ਵੱਲੋਂ ਸਾਈਕਲ ਰੈਲੀ ਸ਼ਹਿਰ 'ਚ ਕੀਤੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸੰਵਾਦ ਹੈ ਕੀ, ਸਭ ਤੋਂ ਵੱਡੀ ਗੱਲ ਇਹ ਹੈ। ਸੰਵਾਦ ਪਿਛਲੇ 2 ਮਹੀਨੇ ਤੋਂ ਪਹਿਲਾਂ ਅਸੀਂ ਬਣਾਇਆ ਸੀ ਸ਼ਹਿਰ ਦੇ ਕੁਝ ਲੋਕਾਂ ਨੇ ਰਲ ਕੇ, ਤੇ ਜਿਨ੍ਹਾਂ ਦੇ ਮਨ ਦੇ ਵਿੱਚ ਸ਼ਹਿਰ ਦੇ ਲਈ ਪਿਆਰ ਸੀ, ਸ਼ਹਿਰ ਦੇ ਲਈ ਦੀ ਬਿਹਤਰੀ ਲਈ ਕੁਝ ਕਰਨਾ ਚਾਹੁੰਦੇ ਨੇ। ਇਹਦੇ ਵਿੱਚ ਕੋਈ ਪੋਲੀਟੀਕਲ ਨਹੀਂ ਇਨਵੋਲਵਮੈਂਟ ਨਹੀਂ ਹੈ, ਪੋਲੀਟੀਕਲ ਆਈਡੀਓਲੋਜੀ ਨਹੀਂ ਹੈ, ਕੋਈ ਧਾਰਮਿਕ ਆਈਡੀਓਲੋਜੀ ਨਹੀਂ ਹੈ, ਸਿਰਫ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਨ ਦੀ, ਇਲਾਕੇ ਦੀ ਬਿਹਤਰੀ ਲਈ ਕੰਮ ਕਰਨ ਦਾ। 2 ਮਹੀਨੇ ਤੋਂ ਅਸੀਂ ਸਮੱਸਿਆਵਾਂ ਵਿਚਾਰ ਰਹੇ ਸੀ, ਬਹੁਤ ਸੀਗੀਆਂ, ਜਿਵੇਂ ਡੰਗਰਾਂ ਦੀ ਸਮੱਸਿਆ ਹੈ, ਕੁੱਤਿਆਂ ਦੀ ਸਮੱਸਿਆ ਹੈ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਜਾਂ ਗੰਦੇ ਪਾਣੀ ਦੀ ਸਮੱਸਿਆ ਹੈ, ਜਾਂ ਪਾਣੀ ਖੜ੍ਹ ਜਾਂਦਾ ਕਿਤੇ, ਉਹਦੀ ਸਮੱਸਿਆ, ਬਹੁਤ ਸਾਰੀਆਂ ਸੀਗੀਆਂ।
ਪਰ ਅੱਜ ਜਿਹੜੀਆਂ ਅਸੀਂ ਦੋ ਚੀਜ਼ਾਂ ਨੂੰ ਮੁੱਖ ਜਿਹੜਾ ਅਸੀਂ ਬਹੁਤ ਗੰਭੀਰ ਵਿਸ਼ੇ ਸਮਝਦੇ ਹਾਂ, ਜਿਵੇਂ ਕਿ ਪਾਣੀ ਹੈ, ਪਾਣੀ ਦਾ ਜਿਹੜਾ ਲੈਵਲ ਹੈ ਉਹ ਦਿਨ ਬ ਦਿਨ ਨੀਵੇਂ ਜਾ ਰਿਹਾ ਹੈ। ਕੁਝ ਥਾਂ 'ਤੇ ਹੈ ਕਿ ਗੰਦਾ ਪਾਣੀ ਜਿਹੜੇ ਸਾਡੇ ਪੀਣ ਵਾਲੇ ਪਾਣੀ ਨੇ ਜਾਂ ਚੋਏ ਨੇ ਉਹਨਾਂ 'ਚ ਛੱਡਿਆ ਜਾ ਰਿਹਾ। ਅਸੀਂ ਇੱਕ ਸਮਾਜ ਨੂੰ ਸੰਦੇਸ਼ ਵੀ ਦੇਣਾ ਚਾਹੁੰਦੇ ਹਾਂ ਕਿ ਉਹ ਆਪਣੀ ਜ਼ਿੰਮੇਵਾਰੀ ਵੀ ਸਮਝਣ। ਦੂਜੇ ਪਾਸੇ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਇਹਨਾਂ ਜਿਹੜੀਆਂ ਪ੍ਰੋਬਲਮਸ ਨੇ ਉਹਦੇ ਲਈ ਕੋਈ ਹੱਲ ਲੱਭੇ, ਤੇ ਜਿੱਥੇ ਸਾਨੂੰ ਪ੍ਰਸ਼ਾਸਨ ਦੀ ਲੋੜ ਹੈ ਅਸੀਂ ਪ੍ਰਸ਼ਾਸਨ ਦੇ ਨਾਲ ਹਾਂ, ਤੇ ਜਿੱਥੇ ਪ੍ਰਸ਼ਾਸਨ ਨੂੰ ਸਾਡੀ ਲੋੜ ਹੈ ਅਸੀਂ ਇੱਕ ਦੂਜੇ ਦੇ ਨਾਲ ਰਲ ਕੇ ਕੰਮ ਕਰਨ ਲਈ ਹਮੇਸ਼ਾ ਤਿਆਰ ਹਾਂ। ਦੂਜਾ ਸੀ ਨਸ਼ੇ ਦਾ। ਨਸ਼ਾ ਵੀ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਜਿਹੜੀ ਹੈ ਸਾਡੀ ਜਵਾਨੀ ਹੈ ਉਹਨੂੰ ਖਤਮ ਕਰ ਰਿਹਾ। ਸਾਡੇ ਬੱਚੇ ਬਾਹਰ ਜਾ ਰਹੇ ਨੇ। ਉਹ ਬਾਹਰ ਜਾਣ ਦੇ ਪਿੱਛੇ ਇੱਕ ਕਾਰਨ ਇਹ ਵੀ ਹੈ ਕਿ ਲੋਕਾਂ ਨੂੰ ਇਹ ਲੱਗਦਾ ਕਿ ਜੇ ਬਾਹਰ ਚਲੇ ਜਾਣਗੇ ਤਾਂ ਨਸ਼ਿਆਂ ਤੋਂ ਬਚੇ ਰਹਿਣਗੇ। ਸੋ ਅਸੀਂ ਇੱਥੇ ਵੀ ਸਮਾਜ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਹ ਕੋਹੜ ਨੂੰ ਆਪਾਂ ਰਲ ਕੇ ਖਤਮ ਕਰੀਏ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਅਸੀਂ ਉਹਨੂੰ ਬਚਾ ਸਕੀਏ।
ਨਾਭਾ ਸ਼ਹਿਰ ਲਈ ਇੱਕ ਨਿਵੇਕਲੀ ਕਿਸਮ ਦੀ ਪਹਿਲ ਕਰ ਰਹੇ ਹਾਂ। ਅਸੀਂ ਇੱਕ ਸਾਈਕਲ ਰੈਲੀ ਕੱਢ ਰਹੇ ਹਾਂ, ਜਿਹਦੇ ਵਿੱਚ ਸਾਡਾ ਸੁਨੇਹਾ ਹੈ ਜੀ ਨਸ਼ਿਆਂ ਨੂੰ ਲੈ ਕੇ ਕਿ ਨਸ਼ਾ ਇੱਕ ਬਹੁਤ ਵੱਡਾ ਕੋਹੜ ਹੈ ਔਰ ਇਹ ਤੋਂ ਬਚਣ ਦੀ ਜ਼ਰੂਰਤ ਹੈ। ਔਰ ਸਾਨੂੰ ਸਭ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਮੰਨਣੀ ਪੈਣੀ ਹੈ ਕਿ ਜੇ ਆਪਾਂ ਆਪਣੇ ਬੱਚਿਆਂ ਦਾ ਖਿਆਲ ਰੱਖਾਂਗੇ ਤਾਂ ਨਸ਼ੇ ਤੋਂ ਬਚ ਸਕਦੇ ਆ। ਔਰ ਦੂਸਰੀ ਗੱਲ ਹੈ ਕਿ ਜਿਹੜਾ ਪਾਣੀ ਹੈ ਜੀ, ਪੀਣ ਵਾਲਾ ਪਾਣੀ ਇੱਕ ਬਹੁਤ ਵੱਡੀ ਨਿਆਮਤ ਹੈ। ਪੀਣ ਵਾਲਾ ਪਾਣੀ ਜਿਹੜਾ ਆਪਾਂ ਜ਼ਿਆਦਾਤਰ ਵੇਸਟ ਕਰਦੇ ਹਾਂ ਜੀ, ਜਿਵੇਂ ਗੱਡੀਆਂ ਧੋਂਦੇ ਹਾਂ ਜਾਂ ਬਾਹਰ ਟੂਟੀ ਚੱਲਦੀ ਰਹਿੰਦੀ ਹੈ, ਨਾਲੀਆਂ 'ਚ ਪਾਣੀ ਵੇਸਟ ਜਾਂਦਾ ਜੀ। ਤੇ ਉਹ ਪੀਣ ਵਾਲੇ ਪਾਣੀ ਦੀ ਜਿਹੜੀ ਹੈ ਬਚਤ ਕਰੋ, ਪਾਣੀ ਸੇਵ ਕਰੋ, ਕਿਉਂਕਿ ਪਾਣੀ ਹੀ ਜ਼ਿੰਦਗੀ ਹੈ। ਜੇ ਪਾਣੀ ਨਹੀਂ ਬਚਿਆ ਤਾਂ ਆਪਾਂ ਵੀ ਨਹੀਂ ਬਚਣਾ। ਸੋ ਇਹ ਸੁਨੇਹਾ ਜਿਹੜਾ ਨਾਭਾ ਸ਼ਹਿਰ ਲਈ ਆ, ਨਾਭੇ ਨੂੰ ਸਾਫ਼ ਰੱਖੋ, ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਸਾਫ਼ ਰੱਖੋ, ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਪੂਰੇ ਸ਼ਹਿਰ ਦੇ ਵਿੱਚ ਇਹ ਸਾਈਕਲ ਰੈਲੀ ਜਿਹੜੀ ਆ ਕੱਢੀ ਜਾਊਗੀ।
ਮੈਂ ਵਧਾਈ ਦੇਣੀ ਚਾਹੁੰਦਾ ਸੰਵਾਦ ਗਰੁੱਪ ਨੂੰ, ਜਿਨ੍ਹਾਂ ਨੇ ਹਮੇਸ਼ਾ ਨਾਭੇ ਦੀ ਭਲਾਈ ਲਈ ਔਰ ਜਾਗਰੂਕ ਲਈ ਹਮੇਸ਼ਾ ਕਦਮ ਚੁੱਕਿਆ। ਅੱਜ ਵੀ ਜਿਹੜਾ ਨਸ਼ਿਆਂ ਦੇ ਖਿਲਾਫ, ਬੱਚਿਆਂ ਨੂੰ ਨਸ਼ਿਆਂ ਤੋਂ ਕਿਵੇਂ ਬਚਾਉਣਾ ਹੈ, ਪਾਣੀ ਸਾਫ਼ ਕਿਵੇਂ ਰੱਖਣਾ ਹੈ, ਇਹਨਾਂ ਦੋਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ। ਪਾਣੀ ਖਰਾਬ ਹੋਏਗਾ, ਸਾਡੀ ਸਿਹਤ ਖਰਾਬ ਹੋ ਜਾਏਗੀ, ਹਸਪਤਾਲਾਂ 'ਚ ਜਾਣਗੇ ਲੋਕ, ਔਰ ਪਾਣੀ ਜੇ ਸਾਫ਼ ਹੋਏਗਾ ਤਾਂ ਤੰਦਰੁਸਤ ਰਵਾਂਗੇ। ਦੂਸਰਾ ਨਸ਼ਿਆਂ ਦੀ ਗੱਲ ਜਿਹੜੀ ਬੱਚੇ ਹਰ ਮਾਪੇ ਅੱਜ ਚਿੰਤਤ ਨੇ, ਔਰ ਨਸ਼ਿਆਂ ਨੂੰ ਭਜਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਹੰਭਲਾ ਮਾਰਨਾ ਪੈਣਾ। ਕੱਲੀ ਸਰਕਾਰਾਂ ਤੇ ਜੇ ਅਸੀਂ ਛੱਡੀਏ ਨਾ, ਸਰਕਾਰ ਦੀ ਦੇਖੋ ਜ਼ਿੰਮੇਵਾਰੀ ਤਾਂ ਬਣਦੀ ਹੈ, ਲੇਕਿਨ ਨਾਲ ਮਾਪਿਆਂ ਦੀ ਜ਼ਿੰਮੇਵਾਰੀ ਵੀ। ਜਿਹੜੇ ਸਕੂਲ ਤੇ ਕਾਲਜ ਜਾਂ ਯੂਨੀਵਰਸਿਟੀ 'ਚ ਜਾਂਦੇ ਨੇ, ਉੱਥੇ ਦੇ ਹੈਡਮਾਸਟਰ ਤੇ ਪ੍ਰਿੰਸੀਪਲ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਬੱਚਿਆਂ ਦਾ ਧਿਆਨ ਰੱਖਿਆ ਜਾਵੇ ਔਰ ਉਹਨਾਂ ਦਾ ਸਮਾਨ ਅੱਗੇ ਪਿੱਛੇ ਫੋਲ ਕੇ ਦੇਖਣਾ ਚਾਹੀਦਾ ਕਿਤੇ ਨਸ਼ਾ ਤਾਂ ਨਹੀਂ ਨੇ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਸ ਦੇਸ਼ ਦੇ ਬੱਚੇ ਨਵੇਂ ਨਰੋਏ ਨੇ ਦਿਮਾਗੀ ਤੌਰ ਤੇ, ਤੇ ਸਰੀਰਕ ਤੌਰ ਤੇ ਤਕੜੇ ਨੇ, ਉਹ ਦੇਸ਼ ਤਰੱਕੀ ਕਰਿਆ ਕਰਦਾ ਹੈ। ਜਿਸ ਦੇਸ਼ ਦੇ ਬੱਚੇ ਦਿਮਾਗੀ ਤੇ ਸਰੀਰਕ ਤੌਰ ਤੇ ਕਮਜ਼ੋਰ ਹੋ ਜਾਣ, ਰੱਬ ਨਾ ਕਰੇ, ਉਹ ਦੇਸ਼ ਫਿਰ ਤਰੱਕੀ ਨਹੀਂ ਕਰਦਾ, ਗੁਲਾਮੀ ਦੀਆਂ ਜੰਜੀਰਾਂ ਵੱਲ ਨੂੰ ਵੱਧਦਾ ਹੈ। ਔਰ ਮੈਂ ਧੰਨਵਾਦੀ ਹਾਂ ਨਸ਼ੇ ਦੇ ਖਿਲਾਫ ਤੇ ਪਾਣੀ ਦੇ ਖਿਲਾਫ, ਜਿਹੜਾ ਗੰਧਲਾ ਪਾਣੀ ਹੈ ਉਹਨੂੰ ਸਾਫ਼ ਕਰਨ ਵਾਸਤੇ ਉਹਦੇ ਹੱਕ 'ਚ ਸੰਵਾਦ ਗਰੁੱਪ ਨੇ ਅੱਜ ਜਿਹੜੀ ਰੈਲੀ ਕੱਢੀ ਜਾ ਰਹੀ ਹੈ, ਸਾਈਕਲ ਦੀ ਯਾਤਰਾ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਔਰ ਹਰ ਦੇਸ਼ ਵਾਸੀ ਦਾ ਇਹ ਫਰਜ਼ ਬਣਦਾ ਹੈ, ਪਾਣੀ ਤੇ ਬੱਚਾ, ਬੱਚਾ ਸਾਫ਼ ਸੁਥਰਾ ਚਾਹੀਦਾ, ਤਕੜਾ ਚਾਹੀਦਾ, ਪਾਣੀ ਸਾਫ਼ ਸੁਥਰਾ ਚਾਹੀਦਾ ਤੇ ਪਾਣੀ ਤਕੜਾ ਜਾਨ ਵਾਲਾ ਚਾਹੀਦਾ।
ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੇ ਹੈਗੇ ਸਾਰੀ ਪਾਰਟੀਆਂ 'ਚ ਇਕੱਠੀਆਂ ਹੋਏ ਨੇ, ਤੁਸੀਂ ਵੀ?
ਨਹੀਂ, ਇਹ ਨਾਟ ਪੋਲੀਟੀਕਲ। ਮੈਂ ਕਾਂਗਰਸ ਤੌਰ ਤੇ ਨਹੀਂ ਆਇਆ, ਨਾ ਕੋਈ ਅਕਾਲੀ ਦਲ ਤੌਰ ਤੇ ਆਇਆ, ਨਾ ਕੋਈ ਹੋਰ ਪਾਰਟੀ ਤੌਰ ਤੇ। ਇਹ ਸੰਵਾਦ ਗਰੁੱਪ ਆ, ਇਹ ਨਾਨ ਪੋਲੀਟੀਕਲ ਫੰਕਸ਼ਨ ਹੈ, ਲੋਕਾਂ ਨੂੰ ਜਾਗਰੂਕ ਕਰਨਾ, ਇੱਥੇ ਕੋਈ ਪਾਰਟੀ ਵਾਲੀ ਕੋਈ ਗੱਲ ਨਹੀਂ ਹੈ।
ਆਮ ਨਾਗਰਿਕ ਹੋਣ ਦੇ ਨਾਤੇ ਤੁਹਾਨੂੰ ਸਵਾਲ ਹੈ ਵੀ ਲਗਾਤਾਰ ਨਸ਼ੇ ਦੀ ਵਿਕਰੀ ਵਧ ਰਹੀ ਹੈ, ਨੌਜਵਾਨੀ ਹੁੰਦੀ ਜਾਂਦੀ ਹੈ, ਕਿਵੇਂ ਦੇਖਦੇ ਹੋ?
ਇਹ ਜਾਗਰੂਕ ਤਾਂ ਹੀ ਕਰ ਰਹੇ ਆ ਨਾ, ਜਿਹੜੇ ਵੱਧ ਰਹੇ ਆ ਤਾਂ ਹੀ ਕਰ ਰਹੇ ਆ।
ਇਹ ਬਹੁਤ ਹੀ ਵਧੀਆ ਉਪਰਾਲਾ ਹੈਗਾ, ਕਿਉਂਕਿ ਢੀਂਗਰਾ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਜਿਹੜਾ ਇਹ ਫੈਸਲਾ ਲਿਆ, ਸਾਈਕਲ ਰੈਲੀ ਜਿਹੜੀ ਰੱਖੀ ਗਈ ਆ। ਸੋ ਗੱਲ ਇਹ ਆ ਕਿ ਅੱਜ ਜਿਹੜੀਆਂ ਸਰਕਾਰਾਂ ਕਹਿੰਦੀਆਂ ਕੁਛ ਸੀ ਤੇ ਕਰ ਕੁਛ ਰਹੀਆਂ। ਸੋ ਅੱਜ ਲੋਕਾਂ ਨੂੰ ਉੱਠ ਕੇ ਤੁਰਨ ਦੀ ਲੋੜ ਹੈਗੀ ਆ, ਕਿਉਂਕਿ ਜੇ ਲੋਕ ਹੀ ਤੁਰਨਗੇ ਤਾਂ ਇਹ ਸਾਰੀਆਂ ਚੀਜ਼ਾਂ ਕੰਟਰੋਲ ਹੋਣਗੀਆਂ। ਨਹੀਂ ਤਾਂ ਜਿਹੜੀਆਂ ਸਰਕਾਰਾਂ ਪਹਿਲਾਂ ਇਹ ਗੱਲ ਕਹਿੰਦੀਆਂ ਸੀ ਸਰਕਾਰ ਬਣਨ ਤੋਂ ਪਹਿਲਾਂ ਕਿ ਜਿਹੜਾ ਹੈਗਾ ਨਸ਼ਾ ਉਹ ਸਰਕਾਰ ਵਿਕਾਉਂਦੀ ਆ, ਤੇ ਹੁਣ ਜਿਹੜਾ ਹੈਗਾ ਨਸ਼ਾ ਜਿਹੜਾ 110% ਵੱਧ ਚੁੱਕਿਆ। ਸੋ ਮੈਂ ਇਹ ਸਮਝਦਾ ਕਿ ਸਰਕਾਰ ਦਾ ਐਵੇਂ ਝੂਠੀਆਂ ਗੱਲਾਂ ਕਰਨ ਵਾਲੇ ਲੋਕ ਜਿਹੜੇ ਸੀਗੇ, ਉਹਨਾਂ ਨੂੰ ਹੁਣ ਇਹ ਨਜ਼ਰ ਆਉਣਾ ਚਾਹੀਦਾ ਕਿ ਅੱਜ ਨਸ਼ਾ ਕੌਣ ਵਿਕਾ ਰਿਹਾ। ਨਸ਼ਾ ਰੋਕਣ ਵਾਸਤੇ ਲੋਕਾਂ ਨੂੰ ਖੜਾ ਹੋਣਾ ਪੈਣਾ। ਸੋ ਲੋਕ ਖੜੇ ਹੋਣਗੇ ਤਾਂ ਇਹ ਨਸ਼ੇ ਤੇ ਠੱਲ ਪਏਗੀ, ਤਾਂ ਸਾਡੀ ਪੰਜਾਬ ਦੀ ਜਵਾਨੀ ਬਚੇਗੀ। ਦੂਸਰੇ ਪਾਸੇ ਪਾਣੀ ਜਿਹੜਾ ਹੈਗਾ, ਇਹਨੂੰ ਬਚਾਉਣ ਵਾਸਤੇ ਆਮ ਨਾਗਰਿਕ ਨੂੰ ਜਾਗਣਾ ਪੈਣਾ, ਕਿਉਂਕਿ ਜਿਹੜੇ ਪਾਣੀ ਦੇ ਖੁੱਲੀਆਂ ਟੂਟੀਆਂ ਛੱਡ ਕੇ ਪਾਣੀ ਵੇਸਟ ਕਰਦੇ ਆ। ਸੋ ਇਸ ਗੱਲ ਨੂੰ ਆਪਾਂ ਸਮਝ ਲਈਏ ਕਿ ਸਾਡਾ ਜਿਹੜਾ ਧਰਤੀ ਦਾ ਪਾਣੀ ਆ ਉਹ ਖਤਮ ਹੋ ਰਿਹਾ, ਤੇ ਜੇ ਇਸ ਤਰ੍ਹਾਂ ਹੀ ਖਤਮ ਹੁੰਦਾ ਰਿਹਾ ਤਾਂ ਪੰਜਾਬ ਜਿਹੜਾ ਹੈਗਾ ਰੇਗਿਸਤਾਨ ਬਣ ਜਾਏਗਾ।
ਸੰਵਾਦ ਸੰਸਥਾ ਜਿਹੜੀ ਨਾਭਾ ਦੇ ਵੱਲੋਂ ਪਾਣੀਆਂ ਦੇ ਸੋਮਿਆਂ ਦੀ ਸੁਰੱਖਿਆ ਲਈ ਸੰਭਾਲ ਤੇ ਸਹੀ ਵਰਤੋਂ ਅਤੇ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਈ ਜਿਹੜਾ ਅੱਜ ਇਹ ਜਾਗਰੂਕਤਾ ਸਾਈਕਲ ਰੈਲੀ ਕੱਢੀ ਜਾ ਰਹੀ ਹੈ, ਬਹੁਤ ਹੀ ਵਧੀਆ ਜਿਹੜਾ ਸੰਸਥਾ ਦਾ ਉਪਰਾਲਾ, ਤੇ ਸਾਨੂੰ ਵੀ ਵੱਖ-ਵੱਖ ਸਮੇਂ ਤੇ ਜਿਹੜੇ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ ਤਾਂ ਜੋ ਜਿਹੜਾ ਪਾਣੀਆਂ ਦੀ ਸੰਭਾਲ ਕੀਤੀ ਜਾ ਸਕੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਹੁਤ ਵੱਡਾ ਸਾਡੇ ਖਤਰਾ ਜਿਹੜਾ ਮੰਡਰਾ ਰਿਹਾ, ਪਾਣੀਆਂ ਦੀ ਜਿਹੜੀ ਸੰਭਾਲ ਸਾਨੂੰ ਕਰਨੀ ਚਾਹੀਦੀ ਆ ਤੇ ਨਾਲ ਹੀ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਹੜੇ ਉਪਰਾਲੇ ਕਰਨੇ ਚਾਹੀਦੇ ਨੇ। ਤੇ ਪੰਜਾਬ ਸਰਕਾਰ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਹੇਠ ਜਿਹੜੇ ਵੱਡੇ ਉਪਰਾਲੇ ਕਰ ਰਹੀ ਹੈ, ਕਿਉਂਕਿ ਜਦੋਂ ਦੀ ਸਰਕਾਰ ਬਣੀ ਆ ਉਦੋਂ ਤੋਂ ਜਿਹੜੇ ਨਸ਼ਾ ਤਸਕਰ ਨੇ ਵੱਡੀ ਗਿਣਤੀ ਦੇ ਵਿੱਚ ਜੇਲ੍ਹਾਂ ਦੇ ਵਿੱਚ ਡੱਕੇ ਨੇ ਤੇ ਜਿਹੜੇ ਉਹਨਾਂ ਦੇ ਪ੍ਰਾਪਰਟੀਆਂ ਨੇ ਉਹ ਵੀ ਜ਼ਬਤ ਕੀਤੀਆਂ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਆ ਜਿਹੜਾ ਨਸ਼ਾ ਮੁਕਤ ਹੋਊ।
ਕਹਿਣਾ ਚਾਹੁੰਦੇ ਜਿਹੜੀ ਰੈਲੀ
ਇਹ ਜਿਹੜੀ ਰੈਲੀ ਕੱਢੀ ਗਈ ਹੈ ਜੀ, ਇਹਦਾ ਮੇਨ ਮਕਸਦ ਸੀਗਾ ਪੀਣ ਵਾਲਾ ਸਾਫ਼ ਪਾਣੀ ਸੀ, ਸਾਫ਼ ਵਾਤਾਵਰਨ, ਨਸ਼ਾ ਮੁਕਤ। ਲੇਕਿਨ ਸਾਡੇ ਵੀ ਕੁਝ ਸਵਾਲ ਸੀਗੇ ਵੀ ਇਹ ਜਿਵੇਂ ਕਿ ਤੁਸੀਂ ਮੈਂ ਪੀੜਤ ਹਾਂ, ਮੈਂ ਕਰਤਾਰ ਕਲੋਨੀ ਨਾਭਾ, ਜਿੱਥੇ ਨਾਭਾ ਨਗਰ ਕੌਂਸਲ ਦਾ ਮੋਟਰ ਪਿਛਲੇ ਕਈ 20 ਸਾਲਾਂ ਤੋਂ ਚੱਲ ਰਹੀ ਆ, ਜਿਹਦੇ ਨਾਲ ਸਾਡੇ 8 ਪਿੰਡਾਂ ਦਾ ਪੀਣ ਵਾਲਾ ਪਾਣੀ ਖਰਾਬ ਹੋ ਗਿਆ ਜੀ। ਸਾਡੇ 2 ਮੌਤਾਂ ਵੀ ਹੋ ਚੁੱਕੀਆਂ ਨੇ, ਸਾਡੇ ਹੋਰ ਵੀ ਕਈ ਬਿਮਾਰੀਆਂ ਸਾਡੇ ਘਰ। ਇਹਦੇ ਵਿੱਚ ਕਈ ਧਰਨੇ ਲੱਗ ਚੁੱਕੇ ਨੇ ਜੀ, ਕਈ ਧਰਨੇ ਲੱਗਣ ਤੋਂ ਬਾਅਦ ਪਰਚੇ ਵੀ ਦਰਜ ਹੋ ਚੁੱਕੇ ਨੇ, ਲੇਕਿਨ ਇਹ ਟਸ ਤੋਂ ਮਸ 3-4 ਸਰਕਾਰਾਂ ਲੰਘ ਗਈਆਂ ਤਾਂ ਇਹ ਨਾ ਕੋਈ ਹੱਲ ਨਹੀਂ ਹੋ ਰਿਹਾ ਇਹ। ਲੇਕਿਨ ਗਰੁੱਪ ਦੇ ਵਿੱਚ ਅੱਜ ਮੈਨੂੰ ਇੱਕ ਵਧੀਆ ਮੰਚ ਮਿਲਿਆ, ਜਿਸ ਦੇ ਵਿੱਚ ਮੈਂ ਆਪਣਾ ਤੇ ਆਪਣੇ ਪਿੰਡ ਦੀ ਆਵਾਜ਼ ਚੱਕਣ ਲਈ। ਮੈਂ ਮੰਗ ਇਹ ਕਰਦੇ ਜੀ, ਜਿਹੜਾ ਇਹਦਾ ਟਰੀਟਮੈਂਟ ਪਲਾਂਟ ਨੂੰ ਜਿਹੜਾ ਸਹੀ ਰੂਟ ਹੈ, ਨਾਭਾ ਨਗਰ ਕੌਂਸਲ ਉਧਰ ਪਾਣੀ ਪਾਵੇ।
ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
62% ਪਾਣੀ ਸ਼ਹਿਰ ਦਾ ਸਾਡੇ ਵਿਦਆਊਟ ਟਰੀਟ ਕੀਤਾ ਹੋਇਆ ਸੀਵਰੇਜ ਵਾਟਰ ਇਹਨਾਂ ਨੇ ਇਹ ਕੀ ਕਹਿੰਦੇ ਬਰਸਾਤੀ ਚੋਏ ਦੇ ਵਿੱਚ ਸਿੱਟਿਆ ਹੋਇਆ, ਜਿਹਦੇ ਕਰਕੇ ਸਾਡਾ 8 ਪਿੰਡਾਂ ਦਾ ਪੀਣ ਵਾਲਾ ਪਾਣੀ ਖਰਾਬ ਹੋ ਗਿਆ।
ਦਿੱਤਾ ਗਿਆ।